ਕੀ ਕਦੇ ਤੁਸੀਂ ਪੰਜ ਤਾਲਿਆਂ ਵਾਲੇ ਘੜੇ ਦਾ ਪਾਣੀ ਪੀਤਾ ਹੈ? ਘੜਾ ਉਹ ਵੀ ਸੜਕ ਦੇ ਕਿਨਾਰੇ ਦੇ ਉੱਪਰ ਪਿਆ ਹੈ ਤੇ ਉਸ ਦਾ ਪਾਣੀ ਜਿਵੇਂ ਹੀ ਤੁਸੀਂ ਪੀਓਗੇ ਤਾਂ ਤੁਹਾਡੀ ਜਿਹੜੀ ਹੈ ਮਨ ਦੀ ਸੰਤੁਸ਼ਟੀ ਹੋ ਜਾਊਗੀ। ਖਾਸ ਇੰਤਜ਼ਾਮ ਕੀਤਾ ਗਿਆ ਤੁਹਾਡੇ ਲਈ ਠੰਡੇ ਪਾਣੀ ਦਾ। ਇਹ ਤਸਵੀਰ ਜਦ ਦਿਖਾਵਾਂਗੇ, ਤੁਸੀਂ ਆਮ ਕਦੇ ਹਲੇ ਤੱਕ ਦੇਖੀ ਨਹੀਂ ਹੋਣੀ, ਨਾ ਤੁਹਾਨੂੰ ਇਹ ਘੜਾ ਕਿਤੇ ਆਮ ਦੇਖਣ ਨੂੰ ਮਿਲੇਗਾ। ਇਹ ਅਸੀਂ ਤਸਵੀਰ ਤੁਹਾਡੇ ਨਾਲ ਚੰਡੀਗੜ੍ਹ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਉਨਤਾਲੀ ਸੈਕਟਰ ਦੇ ਉੱਪਰ ਦੇਖੋ ਕਿ ਬਾ ਕਮਾਲ ਕਿਸ ਦੇ ਵੱਲੋਂ ਇੱਕ ਪ੍ਰਬੰਧ ਕੀਤਾ ਗਿਆ ਹੈ। ਅੱਤ ਦੀ ਗਰਮੀ ਦੇ ਵਿੱਚ, ਸਿਖਰ ਦੁਪਹਿਰ ਦੇ ਵਿੱਚ ਜਿਹੜੇ ਲੋਕ ਇਸ ਸੜਕ ਦੇ ਉੱਪਰ ਗੁਜ਼ਰਦੇ ਨੇ, ਉਹਨਾਂ ਨੂੰ ਜੇਕਰ ਪਿਆਸ ਲੱਗਦੀ ਹੈ ਤਾਂ ਇੱਥੇ ਜਿਹੜੇ ਲੋਕ ਆ ਕੇ ਘੜੇ ਦਾ ਪਾਣੀ ਪੀ ਸਕਦੇ ਨੇ। ਦੇਖ ਸਕਦੇ ਹੋ ਕਿ ਬਕਾਇਦਾ ਪੂਰਾ ਜਿਹੜੇ ਕਿ ਅਰੇਂਜਮੈਂਟ ਕੀਤਾ ਗਿਆ ਹੈ। ਇੱਕ ਦਰਖਤ ਜਿਸ ਦੇ ਥੱਲੇ ਇਹ ਘੜਾ ਲਗਾਇਆ ਗਿਆ ਹੈ ਅਤੇ ਫਿਰ ਬਕਾਇਦਾ ਇੱਕ ਸਟੈਂਡ ਤਿਆਰ ਕੀਤਾ ਗਿਆ ਹੈ ਤਾਂ ਕਿ ਜਿਹੜੇ ਲੋਕ ਨੇ ਉਹ ਇਸ ਆਸਾਨੀ ਦੇ ਨਾਲ ਜਿਹੜਾ ਘੜੇ ਦੇ ਉੱਪਰ ਪਾਣੀ ਜਿਹੜਾ ਭਰਿਆ ਹੋਇਆ ਘੜੇ ਦੇ ਵਿੱਚ ਉਸ ਨੂੰ ਪੀ ਸਕਣ। ਸੋ ਪੂਰਾ ਅਰੇਂਜਮੈਂਟ ਕੀਤਾ ਗਿਆ। ਜੇਕਰ ਨੀਚੇ ਰੱਖਦੇ ਤਾਂ ਸ਼ਾਇਦ ਹੋ ਸਕਦਾ ਕਿ ਜਿਹੜੇ ਕਿ ਜੀਵ ਜੰਤੂ ਨੇ ਉਹ ਮੂੰਹ ਮਾਰ ਲੈਂਦੇ ਘੜੇ ਦੇ ਵਿੱਚ ਅਤੇ ਫਿਰ ਜਿਹੜੇ ਲੋਕ ਨੇ ਪਾਣੀ ਨਾ ਪੀਣਾ ਪਸੰਦ ਕਰਦੇ। ਅਜਿਹੇ ਦੇ ਵਿੱਚ ਲੋਕਾਂ ਦੀ ਸੁਵਿਧਾ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਘੜਾ ਜਿਹੜਾ ਕਿ ਇੱਥੇ ਰੱਖਿਆ ਗਿਆ। ਆਸ-ਪਾਸ ਦੇਖੋ, ਤੁਹਾਨੂੰ ਕੋਈ ਵੀ ਇੱਥੇ ਰਹਾਇਸ਼ੀ ਇਲਾਕਾ ਨਜ਼ਰ ਨਹੀਂ ਆਵੇਗਾ, ਨਾ ਹੀ ਇੱਥੇ ਕਿਸੇ ਦਾ ਮਕਾਨ ਹੈ ਅਤੇ ਨਾ ਹੀ ਕੋਈ ਇੱਥੇ ਅਜਿਹਾ ਪਾਣੀ ਦੀ ਟੂਟੀ ਲਗਾਈ ਗਈ ਹੈ ਜਿਸ ਤੋਂ ਜਿਹੜਾ ਕਿ ਘੜੇ ਦਾ ਪਾਣੀ ਇੱਥੋਂ ਭਰਿਆ ਜਾ ਸਕੇ। ਪਰ ਰੱਬ ਦਾ ਕੋਈ ਨੇਕ ਦਿਲ ਇਨਸਾਨ ਜ਼ਰੂਰ ਹੋਵੇਗਾ ਜਿਸ ਦੇ ਵੱਲੋਂ ਲੋਕਾਂ ਦੇ ਲਈ ਇਹ ਜਿਹੜਾ ਕਿ ਨੇਕ ਕੰਮ ਕੀਤਾ ਗਿਆ ਤਾਂ ਕਿ ਲੋਕ ਨੇ ਅੱਤ ਦੀ ਗਰਮੀ, ਇਸ ਸਮੇਂ ਜਿਹੜਾ ਟੈਂਪਰੇਚਰ ਹੈ ਚੰਡੀਗੜ੍ਹ ਦੇ ਵਿੱਚ ਬਿਆਲੀ ਤੋਂ ਪੰਤਾਲੀ ਡਿਗਰੀ ਵਿਚਾਲੇ ਚੱਲਦਾ ਹੈ ਅਤੇ ਜਦੋਂ ਲੋਕ ਲੋਕ ਦੁਪਹਿਰ ਦੇ ਸਮੇਂ ਇੱਥੋਂ ਗੁਜ਼ਰਦੇ ਨੇ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਧੁੱਪ ਦੇ ਵਿੱਚ ਜਿਹੜੇ ਲੋਕ ਨਿਕਲਦੇ ਨੇ ਉਹਨਾਂ ਨੂੰ ਪਿਆਸ ਵੀ ਲੱਗਦੀ ਹੋਵੇਗੀ। ਪਰ ਜਿਹੜਾ ਠੰਡਾ ਪਾਣੀ ਪੀਣਾ ਆਸਾਨੀ ਨਾਲ ਜਿਹੜਾ ਕਿ ਆਮ ਲੋਕਾਂ ਨੂੰ ਠੰਡਾ ਪਾਣੀ ਮਿਲ ਜਾਣਾ, ਤਾਂ ਜਿਹੜਾ ਵੀ ਇਸ ਕੰਮ ਨੂੰ ਕਰਦਾ ਤਾਂ ਉਸ ਦੇ ਲਈ ਜਿਹੜੀ ਦਿਲੋਂ ਦੁਆ ਜ਼ਰੂਰ ਨਿਕਲਦੀ ਹੈ। ਹੁਣ ਅਸੀਂ ਇਸ ਨੂੰ ਤਾਲਿਆਂ ਵਾਲਾ ਪਾਣੀ ਕਿਉਂ ਕਿਹਾ ਹੈ, ਪੰਜ ਤਾਲਿਆਂ ਵਾਲੇ ਘੜੇ ਦਾ ਪਾਣੀ ਕਿਉਂ ਕਿਹਾ, ਉਸ ਦੀ ਵੀ ਇੱਕ ਖਾਸ ਵਜ੍ਹਾ ਹੈ। ਇਸ ਨੂੰ ਜਿਹੜਾ ਕਿ ਪੰਜ ਤਾਲੇ ਲਗਾਏ ਹੋਏ ਨੇ। ਸਭ ਤੋਂ ਪਹਿਲਾ ਤਾਲਾ ਤੁਹਾਨੂੰ ਦਿਖਾਵਾਂਗੇ, ਇਹ ਜਿਹੜੇ ਕਿ ਇੱਥੇ ਇੱਕ ਡੋਲੀ ਜਿਹੜੀ ਟੰਗੀ ਹੋਈ ਹੈ, ਛੋਟੀ ਡੋਲੀ ਹੈ ਅਤੇ ਲੋਕ ਇਸ ਨੂੰ ਘੜੇ ਦੇ ਵਿੱਚ ਪਾਉਂਦੇ ਨੇ ਅਤੇ ਫਿਰ ਉਸ ਦੇ ਵਿੱਚੋਂ ਪਾਣੀ ਕੱਢਦੇ ਨੇ, ਆਪਣੇ ਮੁਤਾਬਕ ਜਿੰਨੀ ਲੋੜ ਹੈ ਉਹ ਪੀ ਲੈਂਦੇ ਨੇ। ਇਹ ਡੋਲੀ ਚੋਰੀ ਨਾ ਹੋਵੇ, ਸ਼ਾਇਦ ਹੋ ਸਕਦਾ ਕਿ ਇਹ ਤਾਲਾ ਲਗਾ ਦਿੱਤਾ ਹੋਇਆ ਹੋਵੇ। ਫਿਰ ਇਸ ਤੋਂ ਇੱਕ ਨਾਲ ਜੰਜੀਰ ਬੰਨੀ ਹੋਈ ਹੈ ਜੋ ਕਿ ਨੀਚੇ ਤੱਕ ਜਾਂਦੀ ਹੈਗੀ ਹੈ। ਦੇਖ ਸਕਦੇ ਹੋ ਤਸਵੀਰ ਕਿ ਇਹ ਜਿਹੜੀ ਡੋਲੀ ਦੀ ਜੰਜੀਰ ਹੈ, ਅੱਗੇ ਸਟੈਂਡ ਦੇ ਨਾਲ ਜਿਹੜੀ ਹੁੱਕ ਹੈਗੀ ਜਿੱਥੇ ਕਿ ਗਲਾਸ ਟੰਗਿਆ ਜਾਣਾ ਹੈ, ਉੱਥੇ ਉੱਪਰ ਇਹ ਛੋਟਾ ਤਾਲਾ ਲਗਾਇਆ ਗਿਆ। ਹੁਣ ਅਜਿਹੇ ਦੇ ਵਿੱਚ ਪੂਰਾ ਜਿਹੜਾ ਪੂਰਾ ਜਿਹੜਾ ਘੜਾ ਜਾਂ ਜਿਸ ਸਟੈਂਡ ਦੇ ਉੱਪਰ ਪਿਆ ਹੈ ਉਸ ਨੂੰ ਕੋਈ ਚੋਰੀ ਨਾ ਕਰ ਲਵੇ, ਉਹਨੂੰ ਵੀ ਤਾਲੇ ਲਗਾਏ ਹੋਏ ਨੇ। ਇਹ ਦੇਖੋ, ਇਹ ਤੀਜਾ ਤਾਲਾ।
ਤੀਜਾ ਤਾਲਾ ਜਿਹੜਾ ਕਿ ਸਟੈਂਡ ਦੇ ਵਿੱਚ ਤਾਰ ਪਾ ਕੇ ਉਸ ਨੂੰ ਲਗਾਇਆ ਗਿਆ ਹੈ ਅਤੇ ਫਿਰ ਇਹ ਚੌਥਾ ਤਾਲਾ, ਚੌਥੇ ਤੋਂ ਬਾਅਦ ਆ ਜਾਓ ਇਹ ਪੰਜਵਾਂ ਤਾਲਾ। ਇਹ ਹੋ ਗਿਆ ਨਾ ਪੰਜ ਤਾਲਿਆਂ ਵਾਲੇ ਘੜੇ ਦਾ ਪਾਣੀ। ਸੋ ਤੁਸੀਂ ਵੀ ਜੇਕਰ ਚੰਡੀਗੜ੍ਹ ਦੇ ਵਿੱਚ ਕਿਸੇ ਕੰਮ ਦੇ ਸਿਲਸਿਲੇ ਵਿੱਚ ਆਉਂਦੇ ਹੋ ਤੇ ਤੁਹਾਨੂੰ ਵੀ ਰਾਹ ਵਿੱਚ ਜਾਂਦਿਆਂ ਹੋਇਆਂ ਪਿਆਸ ਲੱਗਦੀ ਹੈ, ਤਾਂ ਤੁਸੀਂ ਵੀ ਸੈਕਟਰ ਉਨਤਾਲੀ ਦੇ ਵਿੱਚ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਅਤੇ ਜੋ ਇਹ ਖਾਸ ਇੰਤਜ਼ਾਮ ਕੀਤਾ ਗਿਆ ਤੁਹਾਡੇ ਲਈ ਠੰਡੇ ਪਾਣੀ ਦਾ, ਇਸ ਪਾਣੀ ਨੂੰ ਜ਼ਰੂਰ ਚਖਿਓ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ Hamdard T V ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।